ਪੰਜਾਬੀਓ, ਦੀਪ ਸਿੱਧੂ ਨੇ ਬਿਲਕੁਲ ਸਹੀ ਆਖਿਆ ਸੀ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹਦੀ ਜਿਹੜੀ ਹੋਂਦ ਹੈ, ਉਹ ਸਾਡੇ ਸੱਭਿਆਚਾਰ ਨਾਲ ਜੁੜੀ ਹੋਈ ਹੈ। ਪੰਜਾਬ ਯੂਨੀਵਰਸਿਟੀ ਸਾਡੀ ਹੈ, ਸਾਡਾ ਅਧਿਕਾਰ ਹੈ। ਸਾਡੇ ਪੁਰਖਿਆਂ ਨੇ, ਸਿੱਖ ਯੋਧਿਆਂ ਨੇ ਅਠਾਰਾਂ ਸੌ ਬਿਆਸੀ ਦੇ ਵਿੱਚ ਆਪਣੀ ਦਸਵੰਧ ਕੱਢ ਕੇ, ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਮਾਇਆ ਕੱਢ ਕੇ ਇਹ ਪੰਜਾਬ ਯੂਨੀਵਰਸਿਟੀ ਬਣਾਈ ਸੀ, ਜਿਸ ਦੇ ਉੱਤੇ ਸਾਡਾ ਅਧਿਕਾਰ। ਇਹ ਯੂਨੀਵਰਸਿਟੀ ਕਿਸੇ ਵੀ ਹਾਲਤ ਵਿੱਚ ਅਸੀਂ ਕੇਂਦਰ ਸਰਕਾਰ ਕੋਲ ਨਹੀਂ ਜਾਣ ਦਿਆਂਗੇ। ਇਹ ਦੀਪ ਸਿੱਧੂ ਨੇ ਵੀ ਆਖਿਆ ਸੀ ਕਿ ਸਾਡੀ ਜਦੋਂ ਹੋਂਦ ਨੂੰ ਖਤਰਾ ਹੋਵੇ ਤਾਂ ਸਾਨੂੰ ਚੁਕੰਨੇ ਹੋ ਜਾਣਾ ਚਾਹੀਦਾ ਹੈ। ਤੇ ਦੀਪ ਸਿੱਧੂ ਨੇ ਹੋਂਦ ਆਖਿਆ ਸੀ ਸਾਡੀ ਕੀ ਹੈ, ਤੇ ਅੱਜ ਸਾਡੀ ਹੋਂਦ ਨੂੰ ਖਤਰਾ ਹੋਇਆ। ਤੇ ਆਹ ਨੌਜਵਾਨ ਵੀਰ ਵੇਖੋ, ਅਸ਼ਮੀਤ ਸਿੰਘ ਸੱਥ ਵਾਲੇ ਜਿੰਨੇ ਵੀ ਵੀਰ ਨੇ, ਨੌਜਵਾਨ ਨੇ, ਯੂਨੀਵਰਸਿਟੀ ਦੇ ਜਿੰਨੇ ਵੀ ਯੋਧੇ ਨੇ, ਜਿਹੜੇ ਪੰਜਾਬ ਯੂਨੀਵਰਸਿਟੀ ਮੋਰਚਾ ਸੰਭਾਲ ਰਹੇ ਨੇ ਕਿ ਯੂਨੀਵਰਸਿਟੀ ਸਾਡੇ ਕੋਲ ਰਹੇ, ਸਾਡਾ ਅਧਿਕਾਰ ਹੈ। ਭਾਵੇਂ ਉਹ ਪੰਜਾਬ ਦੇ ਨੇ, ਹਰਿਆਣਾ ਦੇ ਨੇ, ਹਿਮਾਚਲ ਦੇ ਨੇ, ਭਾਰਤ ਦੇ ਵਿੱਚ ਰਹਿਣ ਵਾਲੇ ਲੋਕ ਨੇ, ਭਾਵੇਂ ਵਿਦੇਸ਼ਾਂ ਵਿੱਚ ਰਹਿਣ ਵਾਲੇ ਲੋਕ ਨੇ, ਜਿਹੜੇ ਯੂਨੀਵਰਸਿਟੀ ਨੂੰ ਸਪੋਰਟ ਕਰ ਰਹੇ ਨੇ ਕਿ ਯੂਨੀਵਰਸਿਟੀ ਸਾਡੀ ਹੈ, ਸਾਡਾ ਅਧਿਕਾਰ ਹੈ, ਉਹਨਾਂ ਸਾਰਿਆਂ ਦੀ ਸੋਚ ਨੂੰ ਸਲਾਮ। ਕਿਉਂਕਿ ਕੇਂਦਰ ਨੇ ਇੱਕ ਰਾਤ ਫੈਸਲਾ ਦੇ ਦਿੱਤਾ ਹੈ ਕਿ ਜਿਹੜੀ ਸਿੰਡੀਕੇਟ ਤੇ ਸੈਨੇਟ ਹੈ, ਉਹ ਭੰਗ ਨਹੀਂ ਹੋਵੇਗੀ, ਉਹ ਉਸੇ ਤਰ੍ਹਾਂ ਬਹਾਲ ਰਹੇਗੀ। ਪਰ ਫਿਰ ਵੀ ਯੂਨੀਵਰਸਿਟੀ ਦੇ ਵੱਲੋਂ, ਪੰਜਾਬ ਯੂਨੀਵਰਸਿਟੀ ਦੇ ਜਿੰਨੇ ਵੀ ਨੌਜਵਾਨ ਭੈਣ ਭਰਾ ਨੇ, ਉਹ ਸੰਘਰਸ਼ੀ ਯੋਧੇ ਨੇ, ਉਹਨਾਂ ਵੱਲੋਂ ਇਹ ਐਲਾਨ ਹੋਇਆ ਕਿ ਜੋ ਪਹਿਲਾਂ ਸੈਨੇਟ ਮੈਂਬਰ ਅਤੇ ਸਿੰਡੀਕੇਟ ਦਾ ਜੋ ਇੱਕ ਨਿਯਮ ਚੱਲ ਰਿਹਾ ਸੀ, ਉਹ ਬਰਕਰਾਰ ਰਹੇ ਤੇ ਸੈਨੇਟ ਦੇ ਆਧਾਰ ਤੇ ਜੋ ਇਲੈਕਸ਼ਨਾਂ ਨੇ ਉਹ ਕਰਵਾਈਆਂ ਜਾਣ, ਤਾਂ ਜੋ ਸੈਨੇਟ ਮੈਂਬਰ ਉਸੇ ਤਰ੍ਹਾਂ ਬਰਕਰਾਰ ਰਹਿ ਕੇ ਇਸ ਯੂਨੀਵਰਸਿਟੀ ਦੇ ਅਹੁਦਿਆਂ ਤੇ ਬੈਠਣ ਤੇ ਇਸ ਨੂੰ ਚੰਗੀ ਤਰ੍ਹਾਂ ਸੰਭਾਲਣ ਜੀ। ਸੋ ਜਿੰਨੇ ਵੀ ਯੋਧਿਆਂ ਨੇ, ਭੈਣਾਂ ਭਰਾਵਾਂ ਨੇ, ਵੀਰਾਂ ਨੇ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ, ਭਾਵੇਂ ਉਹਨਾਂ ਨੇ ਬੋਲ ਕੇ ਪਾਇਆ, ਲਿਖ ਕੇ ਪਾਇਆ, ਨਾਲ ਚੱਲ ਕੇ ਪਾਇਆ, ਵਿਦੇਸ਼ਾਂ ਤੋਂ ਪਾਇਆ, ਕਿਸੇ ਤਰ੍ਹਾਂ ਦਾ ਤਨੋਂ ਮਨੋਂ ਧਨੋਂ ਸਹਿਯੋਗ ਕੀਤਾ ਹੈ, ਸਾਰਿਆਂ ਨੂੰ ਸਲਾਮ ਹੈ। ਫਿਰ ਇੱਕ ਵਾਰੀ ਆਪਾਂ ਪੰਜਾਬ ਯੂਨੀਵਰਸਿਟੀ ਨੂੰ ਸਮਰਪਿਤ ਹੋਈਏ ਤੇ ਇਹ ਆਖੀਏ ਕਿ ਸਾਡੀ ਜਿਹੜੀ ਹੋਂਦ ਹੈ, ਉਹ ਅਸੀਂ ਬਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।